ਨਮਸਕਾਰ ਜੀ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਚਾਰ ਮਈ ਨੂੰ ਪਿੰਡ ਆਕੜੀ ਦੇ ਕਿਸਾਨ ਸੁਰਿੰਦਰਪਾਲ ਸਿੰਘ ਦੀ ਮੌਤ ਹੋ ਗਈ ਸੀ। ਆਰੋਪ ਲਾਇਆ ਗਿਆ ਸੀ ਇਹ ਮੌਤ ਭਾਜਪਾ ਸਮਰਥਕ ਹਰਵਿੰਦਰ ਸਿੰਘ ਹਰਪਾਲਪੁਰ ਅਤੇ ਦੋ ਅਗਿਆਤ ਵਿਅਕਤੀਆਂ ਵੱਲੋਂ ਦਿੱਤੇ ਗਏ ਧੱਕੇ ਤੋਂ ਬਾਅਦ ਹੋਈ ਹੈ। ਦੱਸਿਆ ਗਿਆ ਕਿ ਭਾਜਪਾ ਸਮਰਥਕ ਹਰਿੰਦਰ ਸਿੰਘ ਹਰਪਾਲਪੁਰ ਅਤੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਦੋਂ ਧੱਕਾ ਦਿੱਤਾ ਗਿਆ ਜਦੋਂ ਸੁਰਿੰਦਰਪਾਲ ਸਿੰਘ ਆਕੜੀ ਮਹਾਰਾਣੀ ਪ੍ਰਨੀਤ ਕੌਰ ਦੇ ਦੌਰੇ ਦਾ ਵਿਰੋਧ ਕਰ ਰਿਹਾ ਸੀ। ਉਹ ਵਿਰੋਧ ਕਰ ਰਿਹਾ ਸੀ ਕਿਉਂਕਿ ਉਹਨਾਂ ਦਾ ਆਰੋਪ ਸੀ ਕਿ ਉਹ ਪ੍ਰਸ਼ਨ ਪੁੱਛਣਾ ਚਾਹੁੰਦੇ ਸਨ। ਦੋਸਤੋ, ਸੁਰਿੰਦਰਪਾਲ ਸਿੰਘ ਆਕੜੀ ਨੂੰ ਹਸਪਤਾਲ ਲੈ ਜਾਇਆ ਗਿਆ, ਜਿੱਥੇ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ। ਉਸ ਤੋਂ ਬਾਅਦ ਕਾਫੀ ਕਸ਼ਮਕਸ਼ ਤੋਂ ਬਾਅਦ ਗੰਡਾਖੇੜੀ ਪੁਲਿਸ ਦੇ ਵਿੱਚ ਰੇਸ਼ਮ ਸਿੰਘ ਦੀ ਸ਼ਿਕਾਇਤ ਤੇ ਹਰਵਿੰਦਰ ਸਿੰਘ ਹਰਪਾਲਪੁਰ ਅਤੇ ਦੋ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਗੈਰ ਇਰਾਦਾ ਕਤਲ ਦਾ ਕੇਸ ਦਰਜ ਕਰ ਲਿਆ ਗਿਆ ਸੀ। ਕਿਸਾਨ ਜਥੇਬੰਦੀਆਂ ਕੁਝ ਹੋਰ ਸ਼ਰਤਾਂ ਤੇ ਅੜੀਆਂ ਹੋਈਆਂ ਸਨ ਕਿ ਉਹਨਾਂ ਦਾ ਕਹਿਣਾ ਸੀ ਜਦ ਤੱਕ ਇਹ ਸਾਡੀਆਂ ਸ਼ਰਤਾਂ ਪੂਰੀਆਂ ਨਹੀਂ ਹੁੰਦੀਆਂ, ਸੁਰਿੰਦਰਪਾਲ ਸਿੰਘ ਦਾ ਪੋਸਟਮਾਰਟਮ ਨਹੀਂ ਹੋਵੇਗਾ, ਨਾ ਹੀ ਉਹਦਾ ਸੰਸਕਾਰ ਕੀਤਾ ਜਾਵੇਗਾ, ਚਾਹੇ ਇਸ ਲਈ ਜਿਤਨੇ ਵੀ ਦਿਨ ਲੰਘ ਜਾਣ। ਆਖਰ ਕੱਲ੍ਹ ਬੜੀ ਮੁਸ਼ੱਕਤ ਦੇ ਬਾਅਦ ਕਿਸਾਨ ਜਥੇਬੰਦੀਆਂ, ਪੁਲਿਸ ਅਤੇ ਪ੍ਰਸ਼ਾਸਨ ਦੇ ਵਿਚਕਾਰ ਸਮਝੌਤਾ ਹੋ ਗਿਆ। ਡਾਕਟਰਾਂ ਦੇ ਬੋਰਡ ਵੱਲੋਂ ਸਰਕਾਰੀ ਹਸਪਤਾਲ ਦੇ ਵਿੱਚ ਸੁਰਿੰਦਰਪਾਲ ਸਿੰਘ ਦਾ ਪੋਸਟਮਾਰਟਮ ਕਰਵਾਇਆ ਗਿਆ। ਆਓ ਸੁਣਾਉਂਦੇ ਹਾਂ ਇਸ ਮਾਮਲੇ ਨੂੰ ਲੈ ਕੇ ਕਿਸਾਨ ਯੂਨੀਅਨ ਦੇ ਨੇਤਾ ਦੇ ਨਾਲ ਨਾਲ ਪੁਲਿਸ ਅਧਿਕਾਰੀ ਦਾ ਵੀ ਕੀ ਕਹਿਣਾ ਹੈ।
ਮੈਂ ਸਰਜੀਤ ਸਿੰਘ ਫੂਲ, ਚੇਅਰਮੈਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ।
ਸਰ, ਅੱਜ ਸੁਰਿੰਦਰਪਾਲ ਜੀ ਦਾ ਪੋਸਟਮਾਰਟਮ ਕਰਵਾਉਣ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੋਸਟਮਾਰਟਮ ਤੋਂ ਪਹਿਲਾਂ ਇੱਕ ਤਾਂ ਜਿਹੜੀ ਕੱਲ੍ਹ ਰਾਤ ਗੱਲਬਾਤ ਹੋਈ ਅਧਿਕਾਰੀਆਂ ਨਾਲ, ਉਹਦੇ ਵਿੱਚ ਪਹਿਲਾਂ ਵੀ ਹੋਈ ਸੀ, ਪੰਜ ਤਰੀਕ ਨੂੰ ਵੀ ਮੀਟਿੰਗ ਹੋਈ ਸੀਗੀ ਇੱਥੇ ਰਾਜਪੁਰ ਇੱਕ ਹੋਟਲ ਦੇ ਵਿੱਚ। ਉਹ ਗੱਲਾਂ ਉਦੋਂ ਕਈ ਗੱਲਾਂ ਡਿਸਾਈਡ ਨਹੀਂ ਹੋਈਆਂ ਸੀਗੀਆਂ, ਉਹਨਾਂ 'ਤੇ ਫੈਸਲਾ ਨਹੀਂ ਹੋਇਆ ਸੀਗਾ, ਅਧੂਰੀਆਂ ਰਹਿ ਗਈਆਂ ਸੀ। ਜਿਵੇਂ ਕੰਪਨਸੇਸ਼ਨ ਵਾਲੀ ਸੀਗੀ ਗੱਲ, ਉਹ ਵੀ ਸਹਿਮਤੀ ਨਹੀਂ ਹੋਈ ਸੀਗੀ ਉਸ ਦਿਨ। ਅਤੇ ਜੋ ਨੌਕਰੀ ਵਾਲਾ ਕੇਸ ਸੀਗਾ, ਉਹਦਾ ਵੀ ਥੋੜ੍ਹਾ ਜਿਹਾ ਗੁੰਝਲਦਾਰ ਸੀਗਾ ਕੇਸ, ਜਿਹੜਾ ਵੀ ਵਾਰਸ ਦੇ ਤੌਰ 'ਤੇ ਨੌਕਰੀ ਦਾ ਹੱਕਦਾਰ ਕੌਣ ਬਣਦਾ, ਉਹ ਵੀ ਉੱਦੇ ਉਹਨਾਂ ਨੇ ਪੂਰੀ ਕਲੀਅਰ ਨਹੀਂ ਕੀਤੀ। ਕੱਲ੍ਹ ਗੱਲ ਕਲੀਅਰ ਹੋਈ ਆ ਵੀ ਜਿਹੜਾ ਨੌਕਰੀ ਦਾ ਵਾਰਸ ਜਿਹੜਾ ਹੈਗਾ ਉਹ ਰੇਸ਼ਮ ਸਿੰਘ ਹੀ ਹੈ ਅਤੇ ਪਰਿਵਾਰ ਦੀ ਵੀ ਸਹਿਮਤੀ ਹੈ। ਜੇ ਕੋਈ ਹੋਰ ਦਾਅਵਾ ਕਰੂਗਾ ਕੋਈ ਤਾਂ ਉਹ ਦਾਅਵਾ ਨਹੀਂ ਮੰਨਿਆ ਜਾਊਗਾ। ਇਹਦੇ ਨਾਲ ਸੰਬੰਧਿਤ ਜੋ ਵੀ ਕੋਈ ਲੋੜੀਂਦੇ ਡਾਕੂਮੈਂਟ ਵਗੈਰਾ ਤਿਆਰ ਕਰਨੇ ਹੋਣਗੇ, ਉਹ ਪ੍ਰਸ਼ਾਸਨ ਅਤੇ ਪਰਿਵਾਰ ਦੇ ਸਹਿਯੋਗ ਨਾਲ ਹੋਣਗੇ। ਸੋ ਇਹ ਗੱਲਾਂ ਤੈਅ ਹੋ ਕੇ ਸੈੱਟ ਨਹੀਂ ਬਣੀ ਸੀਗੀ ਪਹਿਲਾਂ, ਸੈੱਟ ਬਣ ਗਈ ਕੱਲ੍ਹ। ਇਹ ਤੋਂ ਬਿਨਾਂ ਇਹ ਵੀ ਖਤਰਾ ਸੀਗਾ ਬਈ ਉਹ ਬੰਦਾ ਅਪਰੋਚ ਹੈ ਉਹਦੀ, ਬੀਜੇਪੀ ਦਾ ਲੀਡਰ ਹੈ, ਉਹ ਬਾਹਰ ਫੋਰਨ 'ਚ ਵੀ ਜਾ ਸਕਦਾ, ਜਿਹਦੇ ਕਰਕੇ ਕਾਰਵਾਈ ਰੁਕੀ ਰਹਿੰਦੀ ਹੈ। ਤਾਂ ਉਹ ਕੱਲ੍ਹ ਇੱਕ ਵੱਡਾ ਫੈਸਲਾ ਹੋਇਆ ਵੀ ਜਿਹੜਾ ਡੀ ਸੀ ਨੇ ਕਿਹਾ ਵੀ ਅੱਜ ਅਸੀਂ ਅੱਜ ਸਾਨੂੰ ਉਹਨਾਂ ਨੇ ਕਾਪੀ ਦੇ ਦੇਣੀ ਹੈ, ਜਿਹੜਾ ਲੁੱਕ ਆਊਟ ਸਰਕੂਲਰ ਹੁੰਦਾ ਹੈ, ਜੇ ਜੇ ਉਹ ਜਾਰੀ ਹੋ ਜੇ ਫਿਰ ਕੋਈ ਵੀ ਕਿਸੇ ਵੀ ਏਅਰਪੋਰਟ ਤੋਂ ਬੰਦਾ ਬਾਹਰ ਫਲਾਈਟ ਨਹੀਂ ਕਰ ਸਕਦਾ। ਉਹ ਉਹ ਅੱਜ ਜਿਹੜਾ ਲੁੱਕ ਆਊਟ ਸਰਕੂਲਰ ਹੈ ਉਹ ਡੀ ਸੀ ਦੇ ਦਫ਼ਤਰ ਵੱਲੋਂ ਤਿਆਰ ਹੁੰਦਾ, ਡੀ ਸੀ ਦੇ ਸਾਈਨ ਹੁੰਦਾ, ਉਹ ਵੀ ਅੱਜ ਹੋ ਜਾਊਗਾ ਇਹ। ਅਤੇ ਜਿਹੜੀ ਦੂਸਰੀ ਉਹ ਹੈਗੀ ਅਠਾਰਾਂ ਤਰੀਕ ਦੀ ਸਾਨੂੰ ਮੀਟਿੰਗ ਰੱਖੀ ਹੈ। ਉਹ ਦੂਸਰਾ ਤਾਂ ਜਿਹੜਾ ਚਲਾਨ ਵਾਲਾ ਕੇਸ ਹੁੰਦਾ, ਇਨਵੈਸਟੀਗੇਸ਼ਨ ਦਾ ਹੁੰਦਾ, ਉਹ ਉਹ ਚੱਲ ਮਹੀਨਾ ਵੀ ਲੱਗ ਸਕਦਾ, ਦੋ ਮਹੀਨੇ ਵੀ। ਜਿਹੜੀ ਸਾਨੂੰ ਉਹਨਾਂ ਨੇ ਅਠਾਰਾਂ ਤਰੀਕ ਮੀਟਿੰਗ ਰੱਖੀ ਹੈ, ਉਹ ਇਹ ਕਹਿੰਦੇ ਸੀਗੇ ਵੀ ਜਿਹੜੀਆਂ ਤੁਸੀਂ ਵੀਡੀਓ ਪੇਸ਼ ਕੀਤੀਆਂ ਉਹ ਬੰਦੇ ਦੇ ਧੱਕਾ ਮੁੱਕੀ ਕਰਦੇ ਦੀਆਂ, ਉਹਨਾਂ ਦੀ ਫੋਰੈਂਸਿਕ ਜਾਂਚ ਹੁੰਦੀ ਹੈ ਵੀ ਇਹ ਵੀਡੀਓ ਹੈ ਕਿਤੇ ਐਡਿਟ ਤਾਂ ਨਹੀਂ ਕੀਤੀ ਹੋਈ, ਆਪਣੇ ਤੌਰ 'ਤੇ ਨਹੀਂ ਬਣਾਈ ਹੋਈ। ਉਹ ਸਾਰੀ ਫੋਰੈਂਸਿਕ ਰਾਹੀਂ ਪਤਾ ਲੱਗਦਾ ਵੀ ਓਰੀਜਨਲ ਹੈ, ਇਹ ਸਹੀ ਹੈ। ਉਹਦੀ ਖਾਤਰ ਉਹਨਾਂ ਨੇ ਆਹ ਜਿਹੜੇ ਦਸ ਦਿਨ ਲਏ ਆ ਉਹਦੀ ਫੋਰੈਂਸਿਕ ਜਾਂਚ ਦੀ ਖਾਤਰ, ਜਾਂ ਜਿਹੜੇ ਹੋਰ ਹੈ ਬਿਆਨ ਲੈਣੇ ਨੇ ਕੁਛ ਜਿਹੜੇ ਮੌਕੇ ਦੇ ਗਵਾਹਾਂ ਦੇ ਕੁਛ ਰਹਿੰਦੇ ਆ, ਉਹਨਾਂ ਦੀ ਖਾਤਰ ਲਏ ਨੇ। ਅਤੇ ਉਹ ਇਹ ਸਾਰੀਆਂ ਚੀਜ਼ਾਂ ਜਦੋਂ ਡਿਸਾਈਡ ਹੋ ਗਈਆਂ ਫਿਰ ਇਹ ਫੈਸਲਾ ਹੋਇਆ। ਅੱਜ ਅਸੀਂ ਪੋਸਟਮਾਰਟਮ ਦੀ ਕਿਰਿਆ ਤੋਂ ਬਾਅਦ ਅਸੀਂ ਇਹ ਵੀ ਮੰਗ ਕੀਤੀ ਸੀਗੀ ਵੀ ਪੋਸਟਮਾਰਟਮ ਦੇ ਵਿੱਚ ਕੋਈ ਪੱਖਪਾਤ ਨਾ ਹੋਵੇ, ਕਿਉਂਕਿ ਇਹ ਹੁੰਦਾ ਇਹ ਵੀ ਕਈ ਵਾਰੀ ਜਿਹੜਾ ਬੰਦਾ ਤਕੜਾ ਬੰਦਾ ਹੁੰਦਾ ਅਪਰੋਚ ਕਰਕੇ ਉਹਦੇ 'ਚ ਆਪਦੇ ਹਿਸਾਬ ਨਾਲ ਰਿਪੋਰਟ ਬਣਾ ਲੈਂਦਾ ਹੁੰਦਾ, ਕਿਉਂਕਿ ਜਿਹੜੀ ਡਾਕਟਰ ਦੀ ਰਿਪੋਰਟ ਹੈ ਉਹ ਸਾਰੇ ਕੇਸ ਦਾ ਬੇਸ ਬਣਨੀ ਹੈ। ਸੋ ਅਸੀਂ ਇਹ ਵੀ ਕਿਹਾ ਵੀ ਇੱਕ ਡਾਕਟਰ ਨਾ ਉਹਦਾ ਪੋਸਟਮਾਰਟਮ ਕਰੇ, ਡਾਕਟਰਾਂ ਦਾ ਬੋਰਡ ਬਣੇ ਅਤੇ ਉਹ ਸਾਰੀ ਵੀਡੀਓਗ੍ਰਾਫੀ ਵੀ ਹੋਵੇ ਉਹਦੀ। ਉਹ ਹੁਣੇ ਅਸੀਂ ਗੱਲ ਕਰਕੇ ਆਏ ਐਸ ਐਮ ਓ ਰਾਜਪੁਰਾ ਨਾਲ, ਉਹ ਕਹਿੰਦੇ ਵੀ ਦੋਨੇ ਗੱਲਾਂ ਤੁਹਾਡੀਆਂ, ਬੋਰਡ ਵੀ ਬਣ ਗਿਆ, ਇੱਕ ਬੰਦਾ ਨਹੀਂ, ਡਾਕਟਰਾਂ ਦਾ ਜਿਹੜਾ ਬੋਰਡ ਹੈ ਉਹ ਪੋਸਟਮਾਰਟਮ ਕਰ ਰਿਹਾ ਅਤੇ ਉਹ ਵੀਡੀਓਗ੍ਰਾਫੀ ਵੀ ਹੋ ਰਹੀ ਹੈ, ਜਿਹਦੇ ਕਰਕੇ ਉਹ ਕਹਿੰਦੇ ਟਾਈਮ ਲੱਗ ਸਕਦਾ। ਅਸੀਂ ਕਿਹਾ ਵੀ ਟਾਈਮ ਦੀ ਨਹੀਂ, ਜੇ ਘੰਟਾ ਤਾਂ ਭਾਵੇਂ ਦੋ ਘੰਟੇ ਲਾਓ, ਪਰ ਇਹਦੀ ਪੂਰੀ ਸਹੀ ਰਿਪੋਰਟ ਇਹਦੀ ਜਿਹੜੀ ਰਿਪੋਰਟ ਹੈ ਬਣਨੀ ਚਾਹੀਦੀ, ਜੇ ਪੱਖਪਾਤ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਸਾਡਾ ਹੈਗੀ ਆ ਵੀ ਅਸੀਂ ਇਹਨੂੰ ਜਿਹੜਾ ਸਾਡਾ ਜਿਵੇਂ ਪਹਿਲਾਂ ਜਿੰਨੇ ਸ਼ਹੀਦ ਹੋਏ ਆ ਮੋਰਚੇ 'ਚ ਲਗਭਗ ਵੀਹ ਦੇ ਲਗਭਗ ਬੀਬੀਆਂ ਅਤੇ ਸਾਡੇ ਕਿਸਾਨ ਹੈ ਉਹ ਸ਼ਹੀਦ ਹੋ ਚੁੱਕੇ ਆ।
ਕੱਲ੍ਹ ਭੈਣ ਖਨੌਰੀ ਤੇ ਹੋ ਗਈ ਹੈ।
ਇੱਕ ਕੱਲ੍ਹ ਭੈਣ ਖਨੌਰੀ 'ਤੇ ਸ਼ਹੀਦ ਹੋਈ ਆ, ਉਹਦੇ ਸਮੇਤ ਇੱਕੀ ਇੱਕੀ ਦਾ ਨੰਬਰ ਹੋ ਗਿਆ। ਸੋ ਅਸੀਂ ਸਾਰਿਆਂ ਦੀ ਸਾਡੀ ਜਿਹੜੀ ਦੋਹਾਂ ਮੋਰਚਿਆਂ ਵੱਲੋਂ ਜਿਹੜੀ ਇੱਕ ਰਵਾਇਤ ਹੈ, ਰਸਮ ਹੈ ਵੀ ਉਹ ਸਾਰੇ ਇੱਕ ਪਰਿਵਾਰ ਦਾ ਨਹੀਂ ਹੁੰਦਾ, ਸਾਰੇ ਕਿਸਾਨਾਂ ਦਾ, ਸਾਰੇ ਮੋਰਚਾ ਜਿਹੜਾ ਲੜ ਰਹੇ ਸਾਰੇ ਕਿਸਾਨਾਂ ਦਾ ਉਹ ਸਾਂਝਾ ਸ਼ਹੀਦ ਹੁੰਦਾ, ਸਾਰਿਆਂ ਨੂੰ ਹੀ ਹੁੰਦਾ ਵੀ ਉਹ ਜਿਵੇਂ ਆਪਾਂ ਸਨਮਾਨ ਦੇ ਨਾਲ ਉਹਨੂੰ ਵਿਦਾ ਕਰਨਾ ਹੁੰਦਾ ਵੀ ਉੱਥੇ ਉਹ ਜਿਹੜੀ ਹੈ ਬਾਰਡਰ 'ਤੇ ਲਿਜਾਈ ਜਾਂਦੀ ਹੈ ਮੋਰਚੇ 'ਤੇ, ਉੱਥੋਂ ਸਾਰੇ ਜਿਹੜੇ ਜਿੰਨੇ ਵੀ ਹੁੰਦੇ ਆ ਉਹ ਉਹਨਾਂ ਨੂੰ ਫੁੱਲ ਭੇਟ ਕਰਦੇ ਆ, ਸ਼ਰਧਾ ਭੇਟ ਕਰਦੇ ਆ ਅਤੇ ਫਿਰ ਉਹ ਸਨਮਾਨ ਸਹਿਤ ਹੈ ਜਿਹੜੀ ਉਹਦੀ ਡੈੱਡ ਬਾਡੀ ਉਹ ਸਸ ਸੰਸਕਾਰ ਲਈ ਪਿੰਡ ਭੇਜੀ ਜਾਂਦੀ ਹੈ। ਸੋ ਅਸੀਂ ਪੋਸਟਮਾਰਟਮ ਤੋਂ ਬਾਅਦ ਅੱਜ ਕਰਾਂਗੇ, ਜਦੋਂ ਵੀ ਸਾਨੂੰ ਗਿਆਰਾਂ ਵਜੇ ਬਾਰਾਂ ਵਜੇ ਜਦੋਂ ਵੀ ਮਿਲ ਗਿਆ, ਉਹ ਤੋਂ ਬਾਅਦ ਜਿਹੜੀ ਬਾਕੀ ਕਾਰਵਾਈ ਹੋਊ। ਸ਼ਾਮ ਤੱਕ ਆ ਜਿਹੜਾ ਉਹ ਪੋਸਟਮਾਰਟਮ ਹੋਊਗਾ, ਉਹ ਸਾਰੇ ਅਸੀਂ ਗਰੁੱਪਾਂ 'ਚ ਪਾਤਾ, ਆਸੇ ਪਾਸੇ ਦੇ ਪਿੰਡਾਂ 'ਚ ਵੀ ਅਨਾਉਂਸ ਕਰਵਾਤਾ ਵੀ ਅੱਜ ਸ਼ਾਮ ਤੱਕ ਉਹਨਾਂ ਦਾ ਪੋਸਟਮਾਰਟਮ ਹੋਊ, ਉਹਨਾਂ ਦਾ ਸੰਸਕਾਰ ਹੋਊਗਾ।
Doctor Bidhi Chand, S M O civil hospital Rajpura. ਹਾਂਜੀ, ਪੁਲਿਸ ਪੇਪਰ ਵੀ ਆ ਗਏ, ਕਿਸਾਨ ਜਥੇਬੰਦੀਆਂ ਵੀ ਆਈਆਂ, ਉਹਨਾਂ ਦੇ ਵਾਰਸ ਵੀ ਆ ਗਏ ਅਤੇ ਪੋਸਟਮਾਰਟਮ ਕਰਵਾ ਕੇ ਬੋਡੀ ਹੈਂਡਓਵਰ ਕਰ ਦਿੱਤੀ।
ਸਰ, ਸਾਡਾ ਜੋ ਕੱਲ੍ਹ ਰਾਤੀ ਸ਼ਾਮੀ ਸਮਝੌਤਾ ਹੋਇਆ ਪ੍ਰਸ਼ਾਸਨ ਨਾਲ ਗੱਲਬਾਤ ਜਰੀਏ, ਤੇ ਅਸੀਂ ਠੀਕ ਆ, ਸੰਤੁਸ਼ਟ ਆ।
ਹੂੰ ਹੂੰ
ਤੇ ਬਾਕੀ ਅੱਜ ਹੁਣ ਮੈਡੀਕਲ ਹੋ ਕੇ ਅਸੀਂ ਇੱਥੋਂ ਸ਼ੰਭੂ ਮੋਰਚੇ ਜਾਵਾਂਗੇ। ਉਹ ਤੋਂ ਬਾਅਦ ਅ, ਦੁਪਹਿਰ ਦੇ ਤਕਰੀਬਨ ਬਾਅਦ ਅਸੀਂ ਸੰਸਕਾਰ ਕਰਾਂਗੇ। ਹਾਂਜੀ ਸਰ, ਜਿਹੜਾ ਵਾਧਾ ਕੀਤਾ ਇੱਕ ਸੌ ਵੀਹ ਵੀ ਪਾਈ ਆ, ਉਹ ਵੀ ਜਿਹੜੀਆਂ ਸਾਡੀਆਂ ਮੰਗਾਂ ਸੀ ਮੰਨ ਲਈਆਂ ਤੇ ਅਸੀਂ ਉਹ ਤੋਂ ਸੰਤੁਸ਼ਟ ਹਾਂ।
ਹੂੰ।
ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਪਰ ਕਾਰ ਸਖਤ ਕਾਰਵਾਈ ਕਰਨ ਦਾ ਜਿਹੜਾ ਸਾਨੂੰ ਵਿਸ਼ਵਾਸ ਦਿਵਾਇਆ।
ਜਿਹੜਾ ਚਾਰ ਤਰੀਕ ਨੂੰ, ਬੀਤੀ ਚਾਰ ਤਰੀਕ ਨੂੰ ਸੁਰਿੰਦਰਪਾਲ ਸਿੰਘ ਦੀ ਜਿਹੜੀ ਮੌਤ ਹੋਈ ਸੀ, ਜਿਹਦੇ ਬਾਰੇ ਮੁਕੱਦਮਾ ਵੀ ਦਰਜ ਕੀਤਾ ਹੋਇਆ, ਉਹਦੇ ਬਾਰੇ ਪਹਿਲਾਂ ਪਰਿਵਾਰ ਤੇ ਕਿਸਾਨ ਜਥੇਬੰਦੀਆਂ ਦੀ ਜਿਹੜੀ ਹੈ ਪੋਸਟਮਾਰਟਮ ਤੇ ਸਹਿਮਤੀ ਨਹੀਂ ਸੀ ਹੋ ਰਹੀ, ਪਰ ਕੱਲ੍ਹ ਜਿਹੜਾ ਹੈ ਮਾਨਯੋਗ ਐਸਐਸਪੀ ਪਟਿਆਲਾ ਤੇ ਹੋਰ ਸੀਨੀਅਰ ਅਫਸਰਾਂ ਦੇ ਨਾਲ ਇਹਨਾਂ ਦੀ ਮੀਟਿੰਗ ਤੋਂ ਬਾਅਦ, ਵਿਚਾਰ ਵਟਾਂਦਰੇ ਤੋਂ ਬਾਅਦ, ਸਾਰੇ ਕੇਸ ਬਾਰੇ ਵਿਚਾਰਨ ਤੋਂ ਬਾਅਦ ਤੇ ਪਰਿਵਾਰ ਤੇ ਜਿਹੜਾ ਜਥੇਬੰਦੀ ਮੈਂਬਰ ਸਾਹਿਬਾਨ ਤੇ ਪ੍ਰਧਾਨ ਵਗੈਰਾ ਜਿਹੜੇ ਨੇ ਉਹ ਪੋਸਟਮਾਰਟਮ ਲਈ ਰਾਜੀ ਹੋ ਗਏ ਨੇ। ਤੇ ਜਿਹੜਾ ਪੋਸਟਮਾਰਟਮ ਅੱਜ ਅਸੀਂ ਕਰਵਾ ਰਹੇ ਹਾਂ ਹੁਣ ਇੱਥੇ ਸਿਵਲ ਹਸਪਤਾਲ ਰਾਜਪੁਰਾ 'ਚ, ਪੋਸਟਮਾਰਟਮ ਲਈ ਜਿਹੜਾ ਹੈ ਬੋਰਡ ਬਣਾਇਆ ਗਿਆ ਤੇ ਪ੍ਰੋਪਰ ਜਿਹੜਾ ਹੈ ਜਾਬਤਾ ਅਨੁਸਾਰ ਜਿਹੜਾ ਹੈ ਹਰ ਕਾਨੂੰਨੀ ਪੱਖ ਤੋਂ ਮੁਕੰਮਲ ਤੌਰ ਤੇ ਜਿਹੜਾ ਪੋਸਟਮਾਰਟਮ ਕਰਾ ਕੇ ਲਾਸ਼ ਜਿਹੜੀ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ ਤੇ ਜਿਹੜੀ ਅਗਲੀ ਕਾਰਵਾਈ ਉਹਦੇ ਮੁਤਾਬਕ ਕੀਤੀ ਜਾਏਗੀ।